ਮੋਬਾਈਲ ਦੀ ਸਿਮ ਅਚਾਨਕ ਬੰਦ ਹੋ ਗਈ ਤੇ ਇਸ ਤੋਂ ਬਾਅਦ ਮੋਬਾਈਲ ਦੇ ਉੱਪਰ ਮੈਸੇਜ ਆਇਆ ਕਿ ਨੰਬਰ ਕਿਸੇ ਹੋਰ ਕੰਪਨੀ ਦੇ ਵਿੱਚ ਪੋਰਟ ਹੋ ਗਿਆ। ਮੈਸੇਜ ਵੇਖ ਕੇ ਨੌਜਵਾਨ ਵੀ ਹੈਰਾਨ ਹੋ ਗਿਆ ਕਿ ਬਿਨਾਂ ਉਸ ਦੀ ਇਜਾਜ਼ਤ ਤੋਂ, ਬਿਨਾਂ ਉਸ ਦੇ ਅੰਗੂਠਾ ਲਗਾਏ ਤੋਂ ਤੇ ਆਧਾਰ ਕਾਰਡ ਤੋਂ ਬਿਨਾਂ ਸਿਮ ਕਿਸੇ ਹੋਰ ਦੇ ਨਾਮ ਪੋਰਟ ਕਿਵੇਂ ਹੋ ਗਈ। ਜੀ ਹਾਂ, ਮਾਮਲਾ gurdaspur ਦਾ ਹੈ, ਜਿੱਥੇ ਕਿ ਇੱਕ ਨੌਜਵਾਨ ਦੀ ਸਿਮ ਯੂਪੀ ਬੈਠੇ ਬੰਦੇ ਨੇ ਆਪਣੇ ਨਾਮ ਤੇ ਪੋਰਟ ਕਰਵਾ ਲਈ ਤੇ ਇਸ ਤੋਂ ਬਾਅਦ ਉਹ ਵਿਅਕਤੀ ਫੋਨ ਵੀ ਨਹੀਂ ਚੁੱਕ ਰਿਹਾ, ਲੇਕਿਨ WhatsApp ਦੇ ਜ਼ਰੀਏ ਬਾਕਾਇਦਾ ਗੱਲਬਾਤ ਕਰ ਰਿਹਾ। ਨੌਜਵਾਨ ਦੇ ਮੁਤਾਬਿਕ ਉਸ ਦਾ ਅਜੇ ਤੱਕ ਕੋਈ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਹੈ, ਲੇਕਿਨ ਉਸ ਵੱਲੋਂ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ ਕਿ ਅਚਾਨਕ ਇਹ ਸਿਮ ਉਸ ਦੀ ਆਗਿਆ ਤੋਂ ਬਿਨਾਂ ਪੋਰਟ ਕਿਵੇਂ ਹੋ ਗਈ।
ਮੇਰਾ ਨਾਂ ਚੰਦਨ ਕੁਮਾਰ ਹੈ। ਸ਼ੁੱਕਰਵਾਰ ਰਾਤ ਨੂੰ ਮੇਰੀ ਸਿਮ ਚਲਦੀ ਚਲਦੀ ਜੀਓ ਦੀ ਬੰਦ ਹੋ ਗਈ ਆ ਅਤੇ ਅਗਲੇ ਦਿਨ ਮੈਂ ਫਿਰ ਜੀਓ ਆਫਿਸ ਗਿਆ, ਉਹ ਕਹਿੰਦੇ ਆ ਪੋਰਟ ਹੋ ਚੁੱਕੀ ਆ ਉਸ ਵੀ ਆਈ 'ਚ। ਮੈਂ ਵੀ ਆਈ 'ਚ ਗਿਆ, ਉਹ ਕਹਿੰਦੇ ਕਿਸੇ ਨੇ ਤੁਹਾਡੇ ਯੂਸੀ ਕੋਡ ਲੈ ਕੇ ਅਤੇ ਇਹਨੂੰ ਪੋਰਟ ਕਰਾ ਲਿਆ ਅਤੇ ਉਹ ਕਿਸੇ ਯੂਪੀ ਦੇ ਨੰਬਰ 'ਤੇ ਬੋਲ ਰਹੀ ਆ ਉੱਥੇ। ਅਤੇ ਮੈਂ ਜਦੋਂ ਉਹਨਾਂ ਨੇ ਕਿਹਾ ਬੰਦ ਕਰ ਦਿਉ, ਉਹ ਕਹਿੰਦੇ ਆ ਬੰਦ ਨਹੀਂ ਹੋਣੀ, ਉਹਦੇ ਨਾਂ 'ਤੇ ਬੋਲ ਰਹੀ ਹੈ। ਤਾਂ ਸੋ ਇਸ ਤੋਂ ਬਾਅਦ ਉਹ ਸਾਡੇ ਕਿਸੇ ਕਸਟਮਰ ਨੂੰ ਫੋਨ ਆਏ ਆ, ਉਹ ਉਹਨਾਂ ਕੋਲ ਪੈਸੇ ਦੀ ਮੰਗ ਕਰ ਰਿਹਾ ਵਾ, 2000 ਜਾਂ 5000। ਸੋ ਮੈਂ ਇਹੀ ਚਾਹੁੰਦਾ ਕਿ ਮੇਰੀ ਸਿਮ ਨੂੰ ਬੰਦ ਕਰ ਦਿੱਤਾ ਜਾਏ, ਨਾਲ ਮੇਰੀ ਪਰਮਿਸ਼ਨ ਤੋਂ ਬਿਨਾਂ ਇਹ ਸਿਮ ਪੋਰਟ ਕਿੱਦਾਂ ਹੋ ਗਈ, ਜਦ ਮੈਂ ਨਾ ਕੋਈ ਅੰਗੂਠਾ ਲਾਇਆ ਨਾ ਕੋਈ ਕੁਛ, ਇਹ ਪੋਰਟ ਕਿੱਦਾਂ, ਮੈਨੂੰ ਇਹਦਾ ਇਨਸਾਫ ਦਿੱਤਾ ਜਾਏ। ਸੋ ਮੈਂ ਇਹੀ ਕਹਿੰਦਾ ਕਿ ਮੇਰੀ ਸਿਮ ਨੂੰ ਬੰਦ ਕਰ ਦਿੱਤੇ, ਕੱਲ੍ਹ ਨੂੰ ਕਿਸੇ ਨਾਲ ਵੀ ਕੋਈ ਉਹ ਫਰੋਡ ਹੋ ਸਕਦਾ, ਉਹਦਾ ਜ਼ਿੰਮੇਵਾਰ ਮੈਂ ਨਹੀਂ ਹੋਵਾਂਗਾ।
ਪੋਰਟ ਹੋਣ ਤੋਂ ਪਹਿਲਾਂ ਤੁਹਾਨੂੰ ਜੀਓ ਵੱਲੋਂ ਕੋਈ ਮੈਸੇਜ ਜਾਂ ਕੋਈ ਫੋਨ?
ਜੀਓ ਵਾਲਾ ਪਹਿਲਾਂ ਮੈਨੂੰ ਇਹੀ ਆਇਆ ਸੀ ਇੱਕ ਕਿ ਤੁਸੀਂ ਆਪਣੀ ਸਿਮ ਕਿਉਂ ਪੋਰਟ ਕਰਾਉਣਾ ਚਾਹੁੰਦੇ? ਮੈਂ ਕਿਹਾ ਮੈਂ ਕੋਈ ਪੋਰਟ ਦਾ ਮੈਸੇਜ ਨਹੀਂ ਪਾਇਆ। ਉਸ ਤੋਂ ਬਾਅਦ ਉੱਥੇ ਕੈਂਸਲ ਦੀ ਰਿਕੁਐਸਟ ਕੀਤੀ ਹੈ ਮੈਂ, ਅਤੇ ਉਹ ਕਹਿੰਦੇ ਤੇ ਤੁਹਾਡੀ ਸਿਮ ਪੋਰਟ ਰਿਕੁਐਸਟ ਨੂੰ ਐਕਸੈਪਟ ਕਰ ਲਿਆ, ਕੈਂਸਲ ਹੋ ਗਈ। ਅਤੇ ਉਸ ਤੋਂ ਬਾਅਦ ਪਰ ਫਿਰ ਵੀ ਸ਼ੁੱਕਰਵਾਰ ਸਿਮ ਮੇਰੀ ਬੰਦ ਹੋ ਗਈ ਹੈ।
ਕੀ ਫੋਨ ਤੇ ਕੀ ਮਹਿਸੂਸ ਹੋਇਆ? ਸਿਮ ਹੀ ਬੰਦ ਹੋ ਗਈ?
ਸਿਮ ਦੇ ਟਾਵਰ ਹੀ ਉੱਡ ਗਏ। ਸਿਮ ਮੈਂ ਕਿਹਾ ਸ਼ਾਇਦ ਸਿਮ ਕਿਸੇ ਵੇਲੇ ਬੰਦ ਹੋ ਜਾਂਦੀ, ਮੈਂ ਦੂਜੇ ਫੋਨ 'ਚ ਪਾ ਵੇਖਿਆ ਤਾਂ ਵੀ ਨਹੀਂ ਚੱਲੀ। ਤਾਂ ਅਗਲੇ ਦਿਨ ਮੈਂ ਸ਼ਨੀਵਾਰ ਸਵੇਰੇ ਜੀਓ ਆਫਿਸ ਗਿਆ, ਪਹਿਲਾਂ ਕਹਿੰਦੇ 11:30 ਵਜੇ ਆਇਓ, ਫਿਰ 11:30 ਵਜੇ ਮੈਂ ਗਿਆ, ਉੱਥੇ ਅਤਰਾ ਅਤਰਾ ਕੋਈ ਹੈ ਨਹੀਂ ਸੀ। ਉਹਨਾਂ ਮੈਨੂੰ ਕਿਹਾ ਕਿ ਤੁਹਾਡੀ ਸਿਮ ਵੀ ਆਈ 'ਚ ਪੋਰਟ ਹੋ ਗਈ। ਫਿਰ ਉਸ ਤੋਂ ਬਾਅਦ ਵੀ ਆਈ ਦਫ਼ਤਰ ਗਿਆ, ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਤੁਹਾਡੀ ਸਿਮ ਉਹ 'ਚ ਪੋਰਟ ਹੋ ਗਈ ਹੈ।
ਕੋਈ ਪਤਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਕਿਹਦੇ ਨਾਂ ਤੇ ਪੋਰਟ ਹੋਈ ਹੈ, ਕਿਹਨੇ?
ਕੋਈ ਨਿਤੇਸ਼ ਜਾਂ ਨਰੇਸ਼ ਕੁਮਾਰ ਇੱਦਾਂ ਕੋਈ ਯੂਪੀ ਵਾਲੇ ਦੱਸ ਰਹੇ ਕਿ ਉਹਦੇ ਨਾਂ 'ਤੇ ਪੋਰਟ ਹੋਈ ਹੈ।
ਤੁਸੀਂ ਉਹਨੂੰ ਫੋਨ ਕੀਤਾ, ਕਿੱਦਾਂ ਪੋਰਟ ਕਰਵਾ?
ਉਹ ਫੋਨ ਜਾਂ ਪਹਿਲਾਂ ਉੱਦਾਂ ਜਾ ਰਹੀਆਂ ਕੋਲਿੰਗ, ਕਿਸੇ ਦੀ ਕੋਲਿੰਗ ਨਹੀਂ ਉਠਾ ਰਿਹਾ, ਉੱਦਾਂ WhatsApp 'ਤੇ ਉਹ ਗੱਲ ਕਰ ਰਿਹਾ ਪ੍ਰੋਪਰਲੀ।
ਮੇਰੇ ਬੇਟੇ ਦੀ ਸਿਮ ਨਾ ਸ਼ੁੱਕਰਵਾਰ ਰਾਤ ਬੰਦ ਹੋ ਗਈ ਚਲਦੀ ਚਲਦੀ, ਤੇ ਇਹਦੇ ਨਾਲ ਸਾਡੇ ਜਿਹੜੇ ਕਸਟਮਰ ਹੈ ਨਾ, ਬੰਦ ਹੋਣ ਨਾਲ ਅਸੀਂ ਉੱਥੇ ਦਫ਼ਤਰ ਗਏ ਤੇ ਦਫ਼ਤਰ ਵਾਲਿਆਂ ਨੇ ਸਾਡੀ ਸਿਮ ਇਹਨਾਂ ਨੇ ਕਿਹਾ ਤੇ ਪੋਰਟ ਹੋ ਗਈ ਆ। ਪਹਿਲੇ ਨੰਬਰ ਸਾਡੀ ਇਹ ਸਿਮ ਪੋਰਟ ਹੋ ਕਿੱਦਾਂ ਗਈ, ਜਦ ਕਿ ਅਸੀਂ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਪ੍ਰੂਫ ਨਹੀਂ ਦਿੱਤਾ, ਕੋਈ ਆਪਣਾ ਅੰਗੂਠਾ ਨਹੀਂ ਲਗਾਇਆ। ਨੰਬਰ 2 ਤੇ ਇਹ ਵਾ, ਇਹ ਜਿਸ ਤਰ੍ਹਾਂ ਹੁਣ ਸਾਡੇ ਨੰਬਰ, ਕੰਟੈਕਟ ਨੰਬਰ ਸਭ ਚੱਲ ਗਿਆ ਉਹਨਾਂ ਕੋਲ, ਉਹ ਸਾਡੇ ਕਸਟਮਰਾਂ ਨੂੰ ਖਰਾਬ ਕਰਦੇ ਪਏ ਨੇ, ਉਹਨਾਂ ਕੋਲ ਮੰਗ ਕਰਦੇ ਪਏ ਨੇ ਮੈਸੇਜ ਕਰਕੇ ਕਿ ਸਾਨੂੰ ਪੈਸੇ ਦਿੱਤੇ ਜਾਣ। ਮੈਂ ਕਹਿੰਦਾ ਕਿ ਕੋਈ ਵੀ ਝਾਂਸੇ 'ਚ ਆ ਸਕਦਾ ਵਾ, ਤੇ ਇਹ ਕਿ ਜਿਹੜਾ ਸਾਨੂੰ ਦੱਸਿਆ ਜਾਏ ਵੀ ਇਹ ਸਿਮ ਕਿੱਦਾਂ ਪੋਰਟ ਹੋ ਗਈ, ਜਦ ਕਿ ਇਹ ਪੋਰਟ ਹੋ ਨਹੀਂ ਸਕਦੀ ਇੰਨੀ ਜਲਦੀ।
ਘੱਟ ਤੋਂ ਘੱਟ ਇੱਕ ਮਹੀਨਾ ਲੱਗਦਾ ਪੋਰਟ ਹੋਣ 'ਚ ਵੀ।
ਤੁਹਾਡੇ ਕਸਟਮਰ ਨੂੰ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ, ਉਹੀ ਨੰਬਰ ਤੋਂ ਮੈਸੇਜ ਕਰ।
ਉਸੇ ਨੰਬਰ ਤੋਂ ਮੈਸੇਜ ਕਰ ਰਿਹਾ, ਉਸੇ ਨੰਬਰ ਤੋਂ ਹੀ ਮੰਗ ਕਰ ਰਿਹਾ ਵਾ। ਨਵਾਂ ਨੰਬਰ ਲੈ ਲਿਆ ਜੀ ਬੇਟੇ ਨੇ। ਮੈਸੇਜ ਆਪਣਾ ਚੰਦਰ ਕੁਮਾਰ ਇਹਦਾ ਹੀ ਨਾਂ ਦੱਸ ਰਿਹਾ ਜੀ ਉਹ।
Jagbani ਟੀਵੀ ਲਈ ਬਿਸ਼ੰਬਰ ਬੇਟੋ ਦੀ ਰਿਪੋਰਟ।